ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਐਸਾ ਚਮਤਕਾਰੀ ਤੇ ਕਾਰਗਰ ਉਪਾਅ ਲੈ ਕੇ ਆਏ ਹਾਂ, ਜਿਸ ਨੂੰ ਨਾ ਹੀ ਤੁਸੀਂ ਕਦੇ ਸੁਣਿਆ ਹੋਵੇਗਾ ਤੇ ਨਾ ਹੀ ਤੁਸੀਂ ਕਦੇ ਦੇਖਿਆ ਹੋਵੇਗਾ। ਇਸ ਉਪਾਅ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜਿਵੇਂ ਤੁਸੀਂ ਧਨ ਸੰਬੰਧੀ ਕਿਸੇ ਪਰੇਸ਼ਾਨੀ ਦੇ ਨਾਲ ਤੁਸੀਂ ਬਹੁਤ ਸਮੇਂ ਤੋਂ ਤੰਗ ਹੋ, ਪੈਸਾ ਤਾਂ ਤੁਹਾਡੇ ਘਰ ਦੇ ਵਿੱਚ ਆਉਂਦਾ ਏ ਪਰ ਪੈਸਾ ਖਰਚ ਗਲਤ ਜਗ੍ਹਾ ਤੇ ਹੋ ਜਾਂਦਾ ਏ। ਕਹਿਣ ਦਾ ਭਾਵ ਕਿ ਸਹੀ ਜਗ੍ਹਾ ਤੇ ਪੈਸਾ ਨਹੀਂ ਲੱਗਦਾ, ਜਿਸ ਕਰਕੇ ਤੁਹਾਨੂੰ ਕਰਜ਼ਾ ਲੈਣ ਦੀ ਨੌਬਤ ਆ ਜਾਂਦੀ ਏ। ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਕਲਾ ਕਲੇਸ਼ ਬਣਿਆ ਰਹਿੰਦਾ ਏ, ਹਸਬੈਂਡ ਵਾਈਫ ਦੀ ਆਪਸ ਦੇ ਵਿੱਚ ਨਹੀਂ ਬਣਦੀ, ਬਿਨਾਂ ਗੱਲ ਤੋਂ ਛੋਟੀਆਂ-ਛੋਟੀਆਂ ਗੱਲਾਂ ਤੇ ਲੜਾਈ ਝਗੜੇ ਹੁੰਦੇ ਰਹਿੰਦੇ ਨੇ। ਜਾਂ ਫਿਰ ਤੁਹਾਡੇ ਪਰਿਵਾਰਿਕ ਮੈਂਬਰਾਂ ਦੀ, ਭੈਣ ਭਰਾਵਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ। ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚੋਂ ਕਾਫੀ ਲੰਬਾ ਸਮਾਂ ਹੋ ਗਿਆ, ਬਿਮਾਰੀ ਨਿਕਲਣ ਦਾ ਨਾਮ ਨਹੀਂ ਲੈ ਰਹੀ। ਇਹ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਤੁਹਾਡੇ ਅੱਜ ਦੇ ਇਸ ਉਪਾਅ ਦੇ ਵਿੱਚ ਛੁਪਿਆ ਹੋਇਆ ਹੈ। ਤੇ ਸਭ ਤੋਂ ਵੱਡੀ ਗੱਲ, ਜੇਕਰ ਜਿਹੜਾ ਤੁਸੀਂ ਅੱਜ ਦਾ ਉਪਾਅ ਕਰੋਗੇ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ 1 ਰੁਪਏ ਦਾ ਵੀ ਖਰਚਾ ਨਹੀਂ ਹੋਵੇਗਾ ਤੇ ਨਾ ਹੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਲੈ ਕੇ ਬਾਹਰ ਤੋਂ ਆਉਣ ਦੀ ਜ਼ਰੂਰਤ ਹੈ। ਤੁਸੀਂ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਹੀ ਇਸ ਉਪਾਅ ਨੂੰ ਕਰਕੇ ਆਪਣੀਆਂ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਦਾ ਹੱਲ ਕੱਢ ਸਕਦੇ ਹੋ। ਕਹਿਣ ਦਾ ਭਾਵ ਇਹੀ ਹੈ ਕਿ ਜਿਹੜੇ ਇਸ ਉਪਾਅ ਦੀ ਸਮੱਗਰੀ ਹੈ ਉਹ ਸਾਡੇ ਸਰੀਰ ਦੇ ਵਿੱਚ ਹੀ ਮੌਜੂਦ ਹੈ, ਜਿਸ ਦੇ ਨਾਲ ਅਸੀਂ ਉਪਾਅ ਕਰਕੇ ਆਪਣੇ ਸਾਰੇ ਦੁੱਖ ਤਕਲੀਫ ਨੇ ਜਿਹੜੇ ਦੂਰ ਕਰਾਂਗੇ। ਇਹ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਸੋ ਇਸ ਉਪਾਅ ਨੂੰ ਅਸੀਂ ਜਿਸ ਚੀਜ਼ ਦੇ ਨਾਲ ਕਰਨਾ ਹੈ ਉਹ ਹੈ ਸਾਡੇ ਨਾਖੂਨ, ਕਹਿਣ ਦਾ ਭਾਵ ਕਿ ਨਹੁੰ, ਜਿਨ੍ਹਾਂ ਨੂੰ ਅਸੀਂ ਕੱਟਣ ਤੋਂ ਬਾਅਦ ਦੇ ਵਿੱਚ ਸੁੱਟ ਦਿੰਨੇ ਆ। ਜਦੋਂ ਸਾਡੇ ਨੇਲ ਵੱਧ ਜਾਂਦੇ ਨੇ, ਅਸੀਂ ਕੱਟ ਦਿੰਨੇ ਆ ਤੇ ਉਹਨਾਂ ਨੂੰ ਸੁੱਟ ਦਿੰਨੇ ਆ। ਪਰ ਸ਼ਾਇਦ ਤੁਹਾਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੋਵੇਗਾ ਕਿ ਅਸੀਂ ਇਹਨਾਂ ਨੇਲਸ ਦੇ ਨਾਲ ਹੀ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ।
ਕਿਉਂਕਿ ਅਕਸਰ ਹੀ ਆਪਾਂ ਸੁਣਦੇ ਹਾਂ ਨਾ ਕਿ ਜਦੋਂ ਆਪਣੇ ਨੇਲ ਵੱਧ ਜਾਂਦੇ ਨੇ ਤੇ ਸਾਨੂੰ ਆਪਣੇ ਪਹਿਲੀ ਤਾਂ ਗੱਲ ਨੇਲ ਵਧਾਉਣੇ ਨਹੀਂ ਚਾਹੀਦੇ, ਉਹਨਾਂ ਦੇ ਵਿੱਚ ਕਾਫੀ ਮੈਲ ਚਲੀ ਜਾਂਦੀ ਹੈ, ਕੀਟਾਣੂ ਬਣ ਜਾਂਦੇ ਨੇ, ਜੋ ਸਾਡੇ ਖਾਣੇ ਦੇ ਵਿੱਚ ਵੀ ਕਈ ਵਾਰ ਰੋਟੀ ਸਬਜ਼ੀ ਬਣਾਉਂਦੇ ਸਮੇਂ ਤੇ ਖਾਣੇ ਦੇ ਵਿੱਚ ਵੀ ਚਲੇ ਜਾਂਦੇ ਨੇ, ਜਿਹੜੇ ਕਿ ਸਾਨੂੰ ਪਤਾ ਨਹੀਂ ਲੱਗਦਾ, ਜੋ ਸਾਡੇ ਲਈ ਹਾਨੀਕਾਰਕ ਹੁੰਦੇ ਨੇ। ਤੇ ਇਸ ਤੋਂ ਇਲਾਵਾ ਸਾਡੇ ਘਰ ਦੇ ਵਿੱਚ ਜੋ ਵੱਡੇ ਹੁੰਦੇ ਨੇ, ਬਜ਼ੁਰਗ ਜਾਂ ਸਾਡੇ ਮਾਤਾ ਪਿਤਾ, ਉਹਨਾਂ ਦਾ ਵੀ ਇਹੀ ਕਹਿਣਾ ਹੁੰਦਾ ਹੈ ਕਿ ਨੇਲ ਨਹੀਂ ਰੱਖਣੇ ਚਾਹੀਦੇ, ਜੇ ਰੱਖਣੇ ਆ ਤਾਂ ਤੁਸੀਂ ਇਹਨਾਂ ਦੀ ਸਾਂਭ ਸੰਭਾਲ ਕਰੋ ਤੇ ਨੇਲ ਜੇ ਰੱਖੇ ਨਹੀਂ ਹੋਏ ਤਾਂ ਉਹਨਾਂ ਨੂੰ ਟਾਈਮ ਸਿਰ ਕੱਟੋ ਤੁਸੀਂ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਦਲਿੱਦਰਤਾ ਤੇ ਨੇਸਤੀ ਪੈਦਾ ਕਰਦੇ ਨੇ। ਤੇ ਇਸੇ ਤਰ੍ਹਾਂ ਜੇਕਰ ਆਪਾਂ ਨੇਲ ਕੱਟ ਕੇ ਸੁੱਟਦੇ ਹਾਂ ਤੇ ਇਹਨਾਂ ਦੇ ਨਾਲ ਅਸੀਂ ਇੱਕ ਛੋਟਾ ਜਿਹਾ ਉਪਾਅ ਕਰ ਲਵਾਂਗੇ ਤਾਂ ਇਹ ਸਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੇ ਜਾਂ ਦੁੱਖ ਤਕਲੀਫ ਨੇ ਉਹ ਦੂਰ ਕਰ ਦੇਣਗੇ। ਤੇ ਇਹਨਾਂ ਨੇਲਸ ਦਾ ਤੁਸੀਂ ਕਿਸ ਤਰੀਕੇ ਦੇ ਨਾਲ ਉਪਾਅ ਕਰਨਾ ਹੈ, ਕਿਵੇਂ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ ਤੇ ਕਿਹੜੇ ਦਿਨ ਵਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਕਹਿਣ ਦਾ ਭਾਵ ਇਹ ਹੈ ਕਿ ਇਸ ਉਪਾਅ ਨੂੰ ਤੁਸੀਂ ਕਰਨਾ ਹੈ ਜੇਕਰ ਤੁਸੀਂ ਰਾਹੂ ਕੇਤੂ ਤੋਂ ਜਾਂ ਫਿਰ ਸ਼ਨੀ ਦੀ ਕਰੋਪੀ ਤੋਂ ਪਰੇਸ਼ਾਨ ਹੋ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੀਆਂ ਇਸ ਦੇ ਨਾਲ ਘਰ ਦੇ ਵਿੱਚ ਪਰੇਸ਼ਾਨੀਆਂ ਚੱਲ ਰਹੀਆਂ ਨੇ, ਦੁੱਖ ਤਕਲੀਫ ਨੇ ਜੋ ਤੁਹਾਡੇ ਘਰ ਦੇ ਵਿੱਚੋਂ ਜਾਣ ਦਾ ਨਾਮ ਨਹੀਂ ਲੈ ਰਹੇ, ਉਹ ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਣਗੇ। ਤੇ ਇਸ ਉਪਾਅ ਨੂੰ ਤੁਸੀਂ ਐਤਵਾਰ ਦੇ ਦਿਨ ਕਰਨਾ ਹੈ ਤੇ ਤੁਸੀਂ ਇਸ ਕਰਕੇ ਆਪਣੇ ਜਿਹੜੇ ਨੇਲ ਨੇ ਉਹ ਐਤਵਾਰ ਨੂੰ ਹੀ ਕੱਟਣੇ ਨੇ। ਤੁਸੀਂ ਆਪਣੇ ਹੱਥਾਂ ਤੇ ਪੈਰਾਂ ਦੀਆਂ ਉਂਗਲੀਆਂ, 10 ਉਂਗਲੀਆਂ ਦੇ ਨਹੁੰ ਤੁਸੀਂ ਕੱਟ ਲੈਣੇ ਨੇ। ਤੇ ਨੇਲ ਕੱਟਣ ਦੇ ਸਮੇਂ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਕਿ ਤੁਸੀਂ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਦੇ ਦਿਨ ਕਦੇ ਵੀ ਭੁੱਲ ਕੇ ਤੁਸੀਂ ਨਹੁੰ ਨਹੀਂ ਕੱਟਣੇ ਆਪਣੇ, ਕਿਉਂਕਿ ਐਤਵਾਰ ਦਾ ਜੋ ਦਿਨ ਹੁੰਦਾ ਹੈ ਉਹ ਨੇਲ ਕੱਟਣ ਦੇ ਲਈ ਸਭ ਤੋਂ ਵਧੀਆ ਮੰਨਿਆ ਗਿਆ ਹੈ। ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਸੰਡੇ ਨੂੰ ਹੀ ਆਪਣੇ ਨੇਲ ਕੱਟਿਆ ਕਰੋ। ਤੇ ਜਦੋਂ ਤੁਸੀਂ ਸੰਡੇ ਵਾਲੇ ਦਿਨ ਇਸ ਉਪਾਅ ਨੂੰ ਕਰਨ ਦੇ ਲਈ ਆਪਣੇ ਨੇਲ ਕੱਟੋਗੇ ਤਾਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਆਪਣੇ ਨੇਲ ਕੱਟੋਗੇ ਉਹ ਤੁਸੀਂ ਆਪ ਨੇ ਨਹੀਂ ਕੱਟਣੇ। ਉਪਾਅ ਕਰਨ ਦੇ ਲਈ ਤੁਸੀਂ ਆਪਣੇ ਨੇਲ ਹੱਥਾਂ ਤੇ ਪੈਰਾਂ ਦੇ ਕਿਸੇ ਤੋਂ ਕਟਵਾਉਣੇ ਨੇ। ਨੇਲ ਕਟਵਾਉਣ ਤੋਂ ਬਾਅਦ ਦੇ ਵਿੱਚ ਸਾਰੇ ਨੇਲ ਇਕੱਠੇ ਕਰਕੇ ਤੁਸੀਂ ਇੱਕ ਕਾਗਜ਼ ਦੇ ਵਿੱਚ ਪਾ ਕੇ ਜਿਸ ਤੋਂ ਤੁਸੀਂ ਆਪਣੇ ਨੇਲ ਕਟਵਾਏ ਹੋਣਗੇ ਉਸੇ ਕੋਲੋਂ ਹੀ ਉਹਨੂੰ ਹੀ ਤੁਸੀਂ ਕਹਿਣਾ ਹੈ ਕਿ ਇਹ ਜਿਹੜੇ ਨੇਲ ਨੇ ਕਾਗਜ਼ ਦੇ ਵਿੱਚ ਤੁਹਾਡੇ ਕੱਟੇ ਹੋਏ ਪਾਏ ਨੇ, ਤੁਹਾਡੇ ਉੱਪਰੋਂ 11 ਵਾਰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਵਾਰਨੇ, 11 ਵਾਰ ਉੱਪਰ ਦੀ ਵਾਰ ਦੇਵੇ। ਵਾਰਨੇ ਕਿਵੇਂ ਨੇ? ਜਿਵੇਂ ਸਿਰ ਤੋਂ ਲੈ ਕੇ ਪੈਰਾਂ ਤੱਕ 11 ਵਾਰ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਤੋਂ ਬਾਹਰ ਜਿੱਥੇ ਵੀ ਕਿਤੇ ਖਾਲੀ ਜਗ੍ਹਾ ਹੋਵੇਗੀ, ਤੁਹਾਡੇ ਘਰ ਤੋਂ ਬਾਹਰ ਕਿਤੇ ਤਾਂ ਕੋਈ ਖਾਲੀ ਜਗ੍ਹਾ ਹੋਵੇਗੀ, ਉੱਥੇ ਜਾ ਕੇ ਤੁਸੀਂ ਇਹ ਨੇਲ ਲੈ ਜਾਣੇ ਨੇ ਤੇ ਇਹਨਾਂ ਨੂੰ ਅੱਗ ਦੇ ਨਾਲ ਜਲਾ ਦੇਣਾ। ਜਲਾਉਣਾ ਕਿਵੇਂ ਆ, ਉਹ ਤੁਸੀਂ ਇੱਕ ਪਲੇਟ ਆਪਣੇ ਘਰ ਤੋਂ ਲਿਜਾ ਸਕਦੇ ਹੋ, ਉਸ ਦੇ ਵਿੱਚ ਪਾ ਕੇ ਇਹਨਾਂ ਨੂੰ ਜਲਾਉਣਾ ਏ। ਤੇ ਜਲਾਉਣਾ ਕਿਸ ਤਰੀਕੇ ਆ, ਉਸ ਦੇ ਲਈ ਤੁਸੀਂ ਕਪੂਰ ਵੀ ਲੈ ਸਕਦੇ ਹੋ। ਇਸ ਤਰ੍ਹਾਂ ਤੁਸੀਂ ਪਲੇਟ ਦੇ ਵਿੱਚ ਆਪਣੇ ਨੇਲ ਤੇ ਕਪੂਰ ਰੱਖ ਕੇ ਵੀ ਜਲਾ ਸਕਦੇ ਹੋ ਤੇ ਜੇਕਰ ਤੁਸੀਂ ਪਲੇਟ ਦੇ ਵਿੱਚ ਨਹੀਂ ਜਲਾਉਣਾ ਚਾਹੁੰਦੇ ਤਾਂ ਤੁਸੀਂ ਨੀਚੇ ਮਿੱਟੀ ਤੇ ਰੱਖ ਕੇ ਉੱਪਰ ਤੁਸੀਂ ਨੇਲ ਵਾਲਾ ਜੋ ਤੁਹਾਡਾ ਤੁਸੀਂ ਵਾਈਟ ਪੇਪਰ ਦੇ ਵਿੱਚ ਲਪੇਟੇ ਨੇ ਨੇਲ, ਉਹ ਉੱਪਰ ਰੱਖ ਕੇ ਇਸ ਤਰੀਕੇ ਦੇ ਨਾਲ ਵੀ ਉਹਨਾਂ ਨੂੰ ਜਲਾ ਸਕਦੇ ਹੋ। ਇਸ ਦੇ ਨਾਲ ਹੋਵੇਗਾ ਕੀ ਕਿ ਜਿਹੜੀ ਤੁਸੀਂ ਜਦੋਂ ਆਪਣੀ ਨੇਲ ਇਸ ਤਰ੍ਹਾਂ ਅੱਗ ਦੇ ਵਿੱਚ ਜਲਾ ਦਿਓਗੇ ਤੇ ਇਸ ਦੇ ਨਾਲ ਤੁਹਾਡੇ ਘਰ ਦੀ ਦਲਿੱਦਰਤਾ ਦੂਰ ਹੋਵੇਗੀ, ਤੁਹਾਡੇ ਘਰ ਦੀ ਨੇਸਤੀ ਦੂਰ ਹੋਵੇਗੀ। ਤੇ ਕਹਿਣ ਦਾ ਭਾਵ ਕਿ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਮੁਸ਼ਕਲਾਂ ਹੋਣਗੀਆਂ, ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਕਾਫੀ ਲੰਬੇ ਸਮੇਂ ਤੋਂ, ਉਹ ਸਾਰੀਆਂ ਤੁਹਾਡੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਜਿਵੇਂ ਜ਼ਿੰਦਗੀ ਦੇ ਵਿੱਚ ਦੁੱਖ ਵੀ ਨੇ, ਸੁੱਖ ਵੀ ਨੇ, ਪਰ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ 'ਚ ਜਿਹੜੇ ਦੁੱਖ ਨੇ ਉਹ ਦੂਰ ਹੋ ਜਾਣਗੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਲਈ ਸੁੱਖ ਹੀ ਸੁੱਖ ਆਉਣਗੇ। ਜੇਕਰ ਇਸ ਉਪਾਅ ਨੂੰ ਵਿਸ਼ਵਾਸ ਤੇ ਸ਼ਰਧਾ ਦੇ ਨਾਲ ਕਰੋਗੇ ਤਾਂ ਤੁਹਾਨੂੰ ਕਦੇ ਸੁਪਨੇ ਦੇ ਵਿੱਚ ਵੀ ਦੁੱਖ ਦਿਖਾਈ ਨਹੀਂ ਦੇਣਗੇ। ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣੇ ਤਾਂ ਬਹੁਤ ਜ਼ਿਆਦਾ ਦੂਰ ਦੀ ਗੱਲ ਏ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਘਰ ਦੇ ਵਿੱਚ ਹਸਬੈਂਡ ਵਾਈਫ ਦੀ ਲੜਾਈ ਝਗੜਾ ਨਹੀਂ ਦੂਰ ਹੋ ਰਿਹਾ, ਜਾਂ ਪਰਿਵਾਰਿਕ ਮੈਂਬਰਾਂ ਦੀ ਭੈਣ ਭਰਾਵਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ, ਜਾਂ ਫਿਰ ਪੈਸੇ ਨੂੰ ਲੈ ਕੇ ਕੋਈ ਤੰਗੀ ਪਰੇਸ਼ਾਨੀ ਚੱਲ ਰਹੀ ਏ, ਜਾਂ ਫਿਰ ਕਾਫੀ ਲੰਬੇ ਸਮੇਂ ਤੋਂ ਘਰ ਦੇ ਵਿੱਚ ਕੋਈ ਬਿਮਾਰ ਏ, ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ ਜੇਕਰ ਤੁਸੀਂ ਇਸ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ। ਕਿਉਂਕਿ ਇਹ ਜਿਹੜੇ ਉਪਾਅ ਹੁੰਦੇ ਨੇ, ਜੇਕਰ ਇਹਨਾਂ ਨੂੰ ਅਸੀਂ ਵਿਸ਼ਵਾਸ ਦੇ ਨਾਲ ਕਰਾਂਗੇ ਫਿਰ ਹੀ ਇਹ ਸਾਨੂੰ ਰਿਜ਼ਲਟ ਦਿੰਦੇ ਨੇ। ਜੇਕਰ ਕਈ ਹੁੰਦੇ ਨੇ ਲੋਕ ਵਿੱਚ ਉਹ ਪਹਿਲੋਂ ਮਜ਼ਾਕ ਬਣਾਉਂਦੇ ਨੇ ਤੇ ਫਿਰ ਉਪਾਅ ਕਰਦੇ ਨੇ ਤੇ ਫਿਰ ਉਹਨਾਂ ਨੂੰ ਰਿਜ਼ਲਟ ਵੀ ਨਹੀਂ ਮਿਲਦਾ ਤੇ ਫਿਰ ਉਹਨਾਂ ਨੂੰ ਹੁੰਦਾ ਹੈ ਕਿ ਇਹ ਸਭ ਗੱਲਾਂ ਇੱਦਾਂ ਵੈਸੇ ਹੀ ਨੇ, ਕਿਉਂਕਿ ਇਹ ਚੀਜ਼ਾਂ ਵਿਸ਼ਵਾਸ ਰੱਖ ਕੇ ਜੇ ਕਰੀਏ ਫਿਰ ਹੀ ਸਾਨੂੰ ਫਾਇਦਾ ਦਿੰਦੀਆਂ ਨੇ। ਇਸ ਉਪਾਅ ਨੂੰ ਹਰ ਮਹੀਨੇ ਦੇ ਵਿੱਚ ਜੇਕਰ ਤੁਸੀਂ ਇੱਕ ਵਾਰ ਕਰ ਲਓਗੇ ਨਾ ਤੇ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਤੁਹਾਨੂੰ ਗਰੰਟੀ ਦੇ ਨਾਲ ਕਹਿ ਰਹੇ ਹਾਂ ਕਿ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ।
ਇਸ ਤੋਂ ਇਲਾਵਾ ਜਿਹੜੇ ਵਿਦਿਆਰਥੀ ਨੇ ਉਹ ਆਪਣਾ ਐਗਜ਼ਾਮ ਦੇਣ ਦੀ ਤਿਆਰੀ ਕਰ ਰਹੇ ਨੇ ਜਾਂ ਕੋਈ ਜੌਬ ਦੇ ਲਈ ਪ੍ਰੀਪਰੇਸ਼ਨ ਕਰ ਰਿਹਾ, ਆਪਣੀ ਤਿਆਰੀ ਕਰ ਰਿਹਾ, ਕੋਈ ਐਗਜ਼ਾਮ ਦੇਣ ਦੀ ਤਿਆਰੀ ਕਰ ਰਿਹਾ, ਗੌਰਮੈਂਟ ਜੌਬ ਦਾ ਐਗਜ਼ਾਮ ਦੇਣ ਦੀ ਤਿਆਰੀ ਕਰ ਰਹੇ ਨੇ, ਤਾਂ ਉਹਨਾਂ ਦੇ ਲਈ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਤੇ ਫਾਇਦੇਮੰਦ ਹੈ ਜੇਕਰ ਉਹ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਨਗੇ ਤਾਂ। ਇਹ ਉਪਾਅ ਕਰਨ ਤੋਂ ਬਾਅਦ ਜੇਕਰ ਤੁਸੀਂ ਆਪਣਾ ਐਗਜ਼ਾਮ ਜਾਂ ਫਿਰ ਜੌਬ ਦੇ ਲਈ ਜਾ ਰਹੇ ਹੋ ਤਾਂ ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ ਹੀ ਮਿਲੇਗੀ। ਸੋ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖੋ ਤੇ ਇਸ ਉਪਾਅ ਨੂੰ ਤੁਸੀਂ ਐਤਵਾਰ ਦੇ ਦਿਨ ਕਰਨਾ ਹੈ ਤੇ ਤੁਸੀਂ ਇੱਕ ਮਹੀਨੇ ਦੇ ਵਿੱਚ ਕੋਸ਼ਿਸ਼ ਕਰੋ ਕਿ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰੋ। ਰਿਜ਼ਲਟ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਵੇਗਾ, ਕਿਉਂਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਮੁਸ਼ਕਲਾਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਘਟਣੀਆਂ ਸ਼ੁਰੂ ਹੋ ਜਾਣਗੀਆਂ। ਕਰੋ ਵਿਸ਼ਵਾਸ ਦੇ ਨਾਲ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਬਜ਼ੁਰਗ ਇਹ ਛੋਟੇ-ਛੋਟੇ ਉਪਾਅ ਕਰਕੇ ਹੀ ਆਪਣੀ ਜ਼ਿੰਦਗੀ ਦੀਆਂ ਵੱਡੀਆਂ-ਵੱਡੀਆਂ ਮੁਸ਼ਕਲਾਂ ਦਾ ਹੱਲ ਕੱਢ ਲੈਂਦੇ ਸੀ, ਕਿਉਂਕਿ ਉਸ ਸਮੇਂ ਉਹਨਾਂ ਦੇ ਕੋਲ ਕੋਈ ਸੋਸ਼ਲ ਮੀਡੀਆ ਜਾਂ ਕੋਈ ਟੀਵੀ ਦੀ ਸਹੂਲਤ ਨਹੀਂ ਸੀ ਹੁੰਦੀ। ਇਸ ਕਰਕੇ ਉਹ ਆਪਣੇ ਛੋਟੇ ਉਪਾਅ ਕਰਕੇ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਦੇ ਸਨ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਸੋ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਦੇਖਣ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ। ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਸਾਡੀ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ।